ਪੰਜਾਬ ਸਰਕਾਰ ਵੱਲੋਂ ਪੇਂਡੂ ਖੇਤਰਾਂ ਦੇ ਵਿੱਚ ਰੋਜ਼ਗਾਰ ਪੈਦਾ ਕਰਕੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਕਈ ਯੋਜਨਾਵਾਂ ਵੀ ਲਾਗੂ ਕੀਤੀਆਂ ਗਈਆਂ ਨੇ ਅਤੇ ਇਸੇ ਨੂੰ ਲੈ ਕੇ ਖੰਨਾ ਦੇ ਨੇੜਲੇ ਪਿੰਡ ਹਰਿਓ ਕਲਾਂ ਵਿਖੇ ਕੋਆਪਰੇਟਿਵ ਬੈਂਕ ਵੱਲੋਂ ਵੱਖ-ਵੱਖ ਅਦਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਕੈਂਪ ਜਿਹੜਾ ਲਗਾਇਆ ਗਿਆ, ਜਿਸ ਦੇ ਵਿੱਚ ਕੋਆਪਰੇਟਿਵ ਬੈਂਕ ਦੇ ਐਮ ਡੀ ਦਵਿੰਦਰ ਸਿੰਘ ਲੱਧੜ ਆਈ ਪੀ ਐਸ ਵਿਸ਼ੇਸ਼ ਤੌਰ ਦੇ ਉੱਤੇ ਸ਼ਾਮਲ ਹੋਏ ਨੇ ਅਤੇ ਇਸ ਦੌਰਾਨ ਉਹਨਾਂ ਨੇ ਆਮ ਜਨਤਾ ਨੂੰ ਵੱਖ-ਵੱਖ ਅਦਾਰਿਆਂ ਵੱਲੋਂ ਸ਼ੁਰੂ ਕੀਤੀਆਂ ਗਈਆਂ ਯੋਜਨਾਵਾਂ ਬਾਰੇ ਵੀ ਜਾਣੂ ਕਰਵਾਇਆ ਗਿਆ। ਉੱਥੇ ਹੀ ਕੋਆਪਰੇਟਿਵ ਬੈਂਕ ਦੇ ਐਮ ਡੀ ਦਵਿੰਦਰ ਸਿੰਘ ਲੱਧੜ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਮ ਜਨਤਾ ਦੀ ਸਹੂਲਤਾਂ ਨੂੰ ਵੇਖਦਿਆਂ ਕਿਸਾਨਾਂ ਤੋਂ ਇਲਾਵਾ ਬਾਕੀ ਵਿਅਕਤੀਆਂ ਦੇ ਲਈ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਉਹ ਆਪਣਾ ਕਾਰੋਬਾਰ ਹੈ ਜਿਹੜਾ ਸ਼ੁਰੂ ਕਰ ਸਕਦੇ ਨੇ ਅਤੇ ਸਰਕਾਰ ਇਸ ਦੇ ਲਈ ਲੋਨ ਦੀ ਸੁਵਿਧਾ ਵੀ ਰਿਆਤੀ ਵਿਆਜ ਦਰ ਦੇ ਉੱਤੇ ਦੇ ਰਹੀ ਹੈ, ਤਾਂ ਜੋ ਪੇਂਡੂ ਖੇਤਰ ਦੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਿਆ ਜਾ ਸਕੇ।
ਦੇ ਵਿੱਚ ਜਿਹੜਾ ਹੈ ਕੋਆਪਰੇਟਿਵ ਡਿਪਾਰਟਮੈਂਟ ਹੈ ਤੇ ਪੰਜਾਬ ਸਟੇਟ ਕੋਆਪਰੇਟਿਵ ਬੈਂਕ, ਜਿਹਦਾ ਮੇਨ ਮਕਸਦ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਨੇ, ਉਹਨਾਂ ਨੂੰ ਉੱਪਰ ਚੱਕਣਾ।
ਉਹ ਉਸ ਤਰ੍ਹਾਂ ਦੇਣ ਦੀ ਲੋੜ ਨਹੀਂ ਹੈ। ਆਪਣਾ ਏਟੀਐਮ ਕਾਰਡ ਆਪਣੇ ਕੋਲ ਰੱਖੋ, ਆਪਣਾ ਪਾਸਪੋਰਟ ਨਹੀਂ ਹੋਣਾ, ਆਪਣਾ ਏਟੀਐਮ ਕਾਰਡ ਨਹੀਂ ਹੋਣਾ। ਇਹਦੇ ਨਾਲ ਤੁਸੀਂ ਕਿਸੇ ਵੀ ਕਿਸਮ ਦੇ ਫਰਾਡ ਤੋਂ ਬਚ ਸਕਦੇ ਹੋ।
ਪੰਜਾਬ ਦਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਆ, ਉਹਦੇ ਵਿੱਚ ਜਿਹੜੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਆ, ਉਹਦਾ ਜਿਹੜਾ ਮੇਨ ਮਕਸਦ ਹੈਗਾ ਸੀ ਕਿ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਰਟ ਟਰਮ ਜਿਹੜੇ ਹੈਗੇ ਆ ਲੋਨ ਦੇਣੇ ਨੇ ਫਸਲਾਂ ਵਾਸਤੇ।
ਦੂਸਰੀ ਗੱਲ ਜੋ ਪਹਿਲਾਂ ਬੁਲਾਰਿਆਂ ਨੇ ਕੀਤੀ ਹੈ ਕਿ ਬੈਂਕ ਦੇ ਵਿੱਚ ਭਰਤੀਆਂ ਹੋਈਆਂ, ਲਗਭਗ ਪੰਜ ਸੌ ਵੀਹ ਦੇ ਕਰੀਬ ਪੀਡੀਓ ਬੈਂਕ ਦੇ ਵਿੱਚ ਰੱਖੇ ਗਏ ਆ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਸਾਡੇ ਮਾਨਯੋਗ
ਤੁਹਾਨੂੰ ਪਤਾ ਕਿ ਹਾੜੀ ਸਾਉਣੀ ਦੀਆਂ ਦੋ ਫਸਲਾਂ ਨੇ।
ਐਮਡੀ ਪੰਜਾਬ ਰਾਜ ਸਹਿਕਾਰੀ ਬੈਂਕ ਸਰਦਾਰ ਦਵਿੰਦਰ ਸਿੰਘ ਜੀ ਨੇ ਉਹ ਨਿਯੁਕਤੀ ਪੱਤਰ ਕੁਝ ਦਿਨ ਪਹਿਲਾਂ ਜਾਰੀ ਕੀਤੇ।
ਪੰਜਾਬ ਸਰਕਾਰ ਕੋਆਪਰੇਟਿਵ ਬੈਂਕ ਵੱਲੋਂ ਹਾੜੀ ਤੇ ਸਾਉਣੀ ਦੀਆਂ ਫਸਲਾਂ ਵਿੱਚ ਕਿਸਾਨਾਂ ਨੂੰ ਜਿਹੜਾ ਸ਼ਾਰਟ ਟਰਮ ਲੋਨ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ, ਉਹਨਾਂ ਦੀਆਂ ਜਿਹੜੀਆਂ ਫਸਲਾਂ ਦੇ ਨਾਲ ਜ਼ਰੂਰਤਾਂ ਨੇ, ਜਿੱਦਾਂ ਲੇਬਰ ਦੀ, ਬੀਜਾਂ ਦੀ, ਸਿੰਚਾਈ ਦੀ, ਹੋਰ ਦਵਾਈਆਂ ਦੀ ਜ਼ਰੂਰਤਾਂ ਨੇ, ਖਾਦਾਂ ਦੀਆਂ ਜ਼ਰੂਰਤਾਂ ਨੇ, ਉਹ ਉਸ ਲੋਨ ਦੇ ਨਾਲ ਪੂਰੀਆਂ ਹੁੰਦੀਆਂ ਨੇ, ਜਿਹੜਾ ਕਿ ਕਿਸਾਨ ਜਿਹੜੇ ਹੈਗੇ ਆ ਹਰ ਸਾਲ ਮੋੜ ਦਿੰਦੇ ਨੇ।
ਹੁਣ ਇਹਨਾਂ ਬੈਂਕਾਂ ਦੇ ਵਿੱਚ ਜੋ ਭਰਤੀ ਹੋਈ ਹੈ, ਸਰਕਾਰੀ ਬੈਂਕਾਂ 'ਚ ਭਰਤੀ ਹੋਈ ਹੈ, ਇਹ ਬੱਚੇ ਕੌਣ ਆ? ਕਿਆ ਇਹ ਅਸੀਂ ਕਿਤੇ ਬਾਹਰੋਂ ਲੈ ਕੇ ਆਉਂਦੇ ਆ? ਇਹ ਜੋ ਬੈਂਕ ਹੈ, ਇਹਦੇ ਨਾਲ ਅਗਰ ਤੁਸੀਂ ਜੁੜੇ ਹੋ ਤਾਂ ਤੁਹਾਡੇ ਬੱਚਿਆਂ ਨੂੰ ਇਸ ਬੈਂਕ ਦੇ ਵਿੱਚ ਰੋਜ਼ਗਾਰ ਵੀ ਮਿਲਿਆ। ਤੁਹਾਨੂੰ ਕਦੇ ਵੀ ਬੈਂਕ ਦੇ ਅੰਦਰ ਆ ਕੇ ਇਹ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਅਸੀਂ ਓਪਰੀ ਜਗ੍ਹਾ ਤੇ ਚਲੇ ਗਏ ਹਾਂ।
ਉਹਨਾਂ ਨੂੰ ਜਿੱਦਾਂ ਜਿੱਦਾਂ ਮੋੜਦੇ ਨੇ, ਨਾਲ ਨਾਲ ਉਹਨਾਂ ਨੂੰ ਤਿੰਨ ਪਰਸੈਂਟ ਜਿਹੜਾ ਹੈਗਾ ਪੰਜਾਬ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਤਿੰਨ ਪਰਸੈਂਟ ਇੰਟਰਸਟ ਸਬਵੈਂਸ਼ਨ ਵੀ ਮਿਲਦੀ ਹੈਗੀ ਆ ਤੇ ਜਿਹੜਾ ਕਰਜ਼ਾ ਸਾਢੇ ਸੱਤ ਪਰਸੈਂਟ ਨੂੰ ਮਿਲਦਾ ਹੈਗਾ, ਉਹ ਅਲਟੀਮੇਟਲੀ ਉਹਨਾਂ ਨੂੰ ਸਾਢੇ ਚਾਰ ਪਰਸੈਂਟ ਤੇ ਮਿਲ ਜਾਂਦਾ ਹੈ।
ਤੁਹਾਡੇ ਆਪਣੇ ਬੱਚੇ ਬੈਂਕ ਦੇ ਅੰਦਰ ਡਿਊਟੀ ਨਿਭਾ ਰਹੇ ਨੇ। ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਬੈਂਕ ਨਾਲ ਜੁੜਨਾ, ਆਪਣੀਆਂ ਅਮਾਨਤਾਂ ਇਸ ਬੈਂਕ 'ਚ ਰੱਖਣੀਆਂ, ਇਸ ਬੈਂਕ ਤੋਂ ਕਰਜ਼ਾ ਪ੍ਰਾਪਤ ਕਰਨਾ।
ਇਸੇ ਤਰ੍ਹਾਂ ਸਹਿਕਾਰਤਾ ਵਿਭਾਗ ਵੱਲੋਂ ਜਿਹੜੇ ਬੇਜ਼ਮੀਨੇ ਲੋਕ ਨੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਪਿੰਡਾਂ ਦੀ ਜਿਹੜੀ ਬਣਤਰ ਆ, ਉਹਦੇ ਵਿੱਚ ਬਹੁਤ ਸਾਰੇ ਕਿੱਤੇ ਕਿੱਤੇਕਾਰ ਲੋਕ ਨੇ ਜਿਹੜੇ ਆਪਣਾ ਆਪਣਾ ਕਿੱਤਾ ਕਰਦੇ ਨੇ, ਜਿੱਦਾਂ ਕੋਈ ਜਿਹੜਾ ਤਰਖਾਣ ਦਾ ਕੰਮ ਕਰਦਾ, ਕੋਈ ਲੁਹਾਰ ਕਰਦਾ, ਕੋਈ ਝਿਊਰ, ਕੋਈ ਨਾਈ, ਛਿੰਬਾ, ਕੋਈ ਖੱਡੀ ਬੁਣਨ ਦਾ ਕੰਮ ਕਰਦਾ।
ਧੰਨਵਾਦ, thank you. ਬਹੁਤ ਹੀ ਸਾਨੂੰ
ਇਹ ਸਾਰੇ ਦਸਤਕਾਰ ਜਿਹੜੇ ਹੈਗੇ ਨੇ, ਇਹ ਸਾਰੇ ਪਿੰਡਾਂ 'ਚ ਵਸਦੇ ਨੇ ਸਾਰੇ ਪੰਜਾਬ ਦੇ ਵਿੱਚ, ਤੇ ਉਹਨਾਂ ਲਈ ਯੋਜਨਾ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੀ, ਉਹਦੇ ਵਿੱਚ ਨਾਨ ਜਿਹੜਾ ਹੈਗਾ ਜੀ ਐਗਰੀਕਲਚਰ ਜਿਹੜੇ ਲੋਕ ਨੇ, ਉਹਨਾਂ ਵਾਸਤੇ ਵੀ ਕਰਜ਼ਾ ਮੁਹੱਈਆ ਕਰਵਾਇਆ ਜਾ ਰਿਹਾ।
ਏਟੀਐਮ ਕਾਰਡ ਆ, ਉਹਦਾ ਪਿੰਨ ਨੰਬਰ ਆਪਾਂ ਕਿਸੇ ਨੂੰ ਨਹੀਂ ਦੱਸਣਾ ਤੇ ਨਾ ਹੀ ਓ ਟੀ ਪੀ ਦੱਸਣੀ ਹੈਗੀ ਆ। ਕਈ ਵਾਰੀ ਆਪਾਂ ਭੁਲੇਖੇ ਵਿੱਚ ਬੈਠੇ ਹਾਂ, ਕਿਸੇ ਨੂੰ ਦੱਸ ਦਿੰਦੇ ਹਾਂ ਤੇ ਆਪਣਾ ਖਾਤਾ ਜਿਹੜਾ ਸਾਫ਼ ਹੋ ਜਾਂਦਾ। ਸੋ ਆਪਾਂ ਇਹਨਾਂ ਗੱਲਾਂ ਦਾ ਵੀ ਨਾਲ ਦੀ ਨਾਲ ਖਿਆਲ ਰੱਖਣਾ। ਤੇ ਮੇਰੀ ਬੇਨਤੀ ਹੈ ਵੀ ਜਿਹੜੇ ਪਤਵੰਤੇ ਸੱਜਣ ਹਜੇ ਵੀ ਬਾਹਰ ਨੇ, ਕਿਰਪਾ ਕਰਕੇ ਉਹ ਅੰਦਰ
ਬਟ ਬੜੇ ਲੰਬੇ ਸਮੇਂ ਤੋਂ ਇਸ ਪਾਸੇ ਵੱਲ ਧਿਆਨ ਨਹੀਂ ਸੀ ਦਿੱਤਾ ਗਿਆ।
ਸੋ ਇਹ ਚੀਜ਼ ਜਿਹੜੀ ਹੈਗੀ ਆ, ਜਦੋਂ ਤੋਂ ਮੇਰੇ ਤੇ ਧਿਆਨ ਦੇ ਵਿੱਚ ਆਈ ਆ ਕਿ ਪੰਜਾਬ ਦੇ ਜਿਹੜੇ ਬੇਜ਼ਮੀਨੇ ਲੋਕ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਕੋਆਪਰੇਟਿਵ ਵਿਭਾਗ ਵੱਲੋਂ ਤੇ ਪੰਜਾਬ ਕੋਆਪਰੇਟਿਵ ਬੈਂਕ ਵੱਲੋਂ ਜਿਹੜਾ ਹੈਗਾ ਕਰਜ਼ਾ ਮੁਹੱਈਆ ਕਰਵਾਇਆ ਜਾ ਸਕਦਾ ਹੈ, ਤਾਂ ਉਹ ਅਸੀਂ ਇੱਕ ਮੁਹਿੰਮ ਦੇ ਤੌਰ ਤੇ ਉਹਨੂੰ ਆਪਣੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਕਿਸਾਨਾਂ ਦੇ ਨਾਲ ਨਾਲ ਜਿਹੜੇ ਗੈਰ ਕਿਸਾਨੀ ਲੋਕ ਨੇ, ਜਿਹੜੇ ਬਾਕੀ ਦਸਤਕਾਰ ਨੇ, ਕਿੱਤਾਕਾਰ ਲੋਕ ਨੇ, ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਇਸ ਕਰਜ਼ੇ ਰਾਹੀਂ ਆਪਣਾ ਜੀਵਨ ਜਿਹੜਾ ਹੈਗਾ ਉੱਚਾ ਚੱਕਣ ਦੇ ਵਿੱਚ।